ਤਖਤ ਸ੍ਰੀ Hazur sahib ਦੇ ਗੇਟ ਨੰਬਰ ਤਿੰਨ ਦੇ ਨੇੜੇ ਇੱਕ ਪੁਰਾਣੀ ਤੋਪ ਪਈ ਹੋਈ ਹੈ। ਸੰਗਤ ਜੀ, ਇਹ ਬਿਲਕੁਲ ਲੰਗਰ ਹਾਲ ਦੇ ਨੇੜੇ ਹੈ ਗੇਟ ਨੰਬਰ ਤਿੰਨ। ਇਹ ਉਹ ਤੋਪ ਹੈ ਜਿਹੜੀ ਸਾਲ ਦੇ ਵਿੱਚ ਸੱਤ ਵਾਰ ਚਲਾਈ ਜਾਂਦੀ ਹੈ। ਚਾਰ ਮਹੱਲੇ ਨਿਕਲਦੇ ਨੇ ਇੱਥੇ, ਚਾਰ ਮਹੱਲਿਆਂ ਦੇ ਉੱਤੇ ਅਤੇ ਤਿੰਨ ਪ੍ਰਕਾਸ਼ ਪੁਰਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਅਤੇ ਗੁਰਤਾ ਗੱਦੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਇਹਨਾਂ ਦਿਹਾੜਿਆਂ 'ਤੇ ਤੋਪ ਚਲਾਈ ਜਾਂਦੀ ਹੈ। ਇਹ ਤੋਪ ਜੱਦੀ ਪੁਸ਼ਤੀ ਚਲਾਉਣ ਵਾਲੇ ਭਾਈ ਮੁੰਨਾ ਸਿੰਘ ਜੀ, ਜੋ ਆਪ ਜੀ ਵੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਬਰੂਦ ਭਰ ਰਹੇ ਨੇ ਇਸ ਤੋਪ ਦੇ ਵਿੱਚ ਅਤੇ ਇਹੀ ਤੋਪ ਨੂੰ ਚਲਾਉਂਦੇ ਆ ਰਹੇ ਨੇ। ਕਾਫੀ ਲੰਮੇ ਸਮੇਂ ਤੋਂ ਇਹੀ ਸੇਵਾ ਨਿਭਾਉਂਦੇ ਆ ਰਹੇ ਨੇ। ਪਹਿਲਾਂ ਦੱਸਿਆ ਜਾਂਦਾ ਕਿ ਤੋਪ ਵੱਡੇ ਆਕਾਰ ਦੀ ਹੁੰਦੀ ਸੀ, ਬਾਅਦ ਵਿੱਚ ਇਹਨੂੰ ਛੋਟੀ ਕਰ ਦਿੱਤਾ ਗਿਆ। ਇਹਦੇ ਵਿੱਚ ਬਰੂਦ ਭਰ ਕੇ ਬਾਅਦ ਵਿੱਚ ਇਹਦੇ ਨਾਲ ਅੱਗ ਲਾਈ ਜਾਂਦੀ ਹੈ। ਅੱਗ ਲਾਉਂਦਿਆਂ ਸਾਰ ਹੀ ਬੜਾ ਵੱਡਾ ਇੱਕ ਗੋਲੇ ਦੇ ਵਾਂਗ ਧਮਾਕਾ ਹੁੰਦਾ, ਜਿਵੇਂ ਗੋਲਾ ਚੱਲਦਾ ਹੈ। ਸੋ ਆਪ ਜੀ ਇਹ ਵੀਡੀਓ ਦੇ ਵਿੱਚ ਵੇਖ ਰਹੇ ਹੋ, ਪਰ ਉਹ ਬੜੇ ਹੀ ਸਹਿਜ ਦੇ ਨਾਲ ਇਸ ਤੋਪ ਨੂੰ ਚਲਾ ਰਹੇ ਨੇ ਨੇੜੇ ਖੜ੍ਹੇ ਹੋ ਕੇ। ਇੱਕ ਵਾਰ ਤੋਪ ਚੱਲਣ ਤੋਂ ਬਾਅਦ ਕਰੀਬ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਨੇ। ਤੁਸੀਂ ਵੇਖ ਸਕਦੇ ਹੋ, ਜਦੋਂ ਹੁਣ ਤੋਪ ਚਲਾਈ ਗਈ ਸੀ ਨਾ, ਤੇ ਇਸ ਤੋਪ ਦੇ ਵਿੱਚੋਂ ਹੁਣ ਵੀ ਧੂੰਆਂ ਨਿਕਲ ਰਿਹਾ ਹੈ। ਕਰੀਬ ਪੰਦਰਾਂ ਵੀਹ ਮਿੰਟ ਬਾਅਦ ਦੁਬਾਰਾ ਤੋਪ ਨੂੰ ਲੋਡ ਕੀਤਾ ਜਾਂਦਾ ਬਰੂਦ ਦੇ ਨਾਲ ਅਤੇ ਉਸ ਤੋਂ ਬਾਅਦ ਫਿਰ ਇਹਨੂੰ ਚਲਾਇਆ ਜਾਂਦਾ। ਹੁਣ ਤੁਸੀਂ ਫਿਰ ਵੇਖ ਰਹੇ ਹੋ ਕਿਵੇਂ ਉਹਨਾਂ ਨੇ ਦੁਬਾਰਾ ਤੋਪ ਨੂੰ ਚਲਾਇਆ ਜੀ। ਇਸ ਤਰ੍ਹਾਂ ਨਾਲ ਇਹ Hazur sahib ਵਿਖੇ ਸੱਤ ਵਾਰ ਹਰ ਸਾਲ ਇਹ ਤੋਪ ਚਲਾਈ ਜਾਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।